ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਇੱਕ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਅਨਾਉਂਸਮੈਂਟ ਲੈ ਲਓ ਜਾਂ ਇੱਕ ਬਹੁਤ ਇੰਪੋਰਟੈਂਟ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਮੈਨੂੰ ਬਹੁਤ ਜ਼ਿਆਦਾ ਬੱਚਿਆਂ ਦੇ ਮੈਸੇਜ ਆਏ ਕਿ ਸਰ, ਤੁਸੀਂ ਹੋਰ ਕਲਾਸਾਂ ਦਾ YouTube ਤੇ ਸ਼ੁਰੂ ਕਰਤੀਆਂ, ਵੀ Punjab GK ਦਾ ਕੀ ਕਰਨਾ ਹੈ? ਕਈ ਨਵੇਂ ਸਟੂਡੈਂਟ ਹੈਗੇ ਆ, ਉਹਨਾਂ ਨੂੰ ਨਹੀਂ ਪਤਾ ਕਿ Punjab GK ਕਿੱਥੋਂ ਕਵਰ ਕਰਨੀ ਹੈ, ਤੇ ਉਹ ਵੀ ਸਪੈਸ਼ਲੀ ਪੰਜਾਬ ਪੁਲਿਸ ਦੇ ਐਗਜ਼ਾਮਸ ਵਾਸਤੇ, ਠੀਕ ਹੈ। ਤਾਂ ਮੈਂ ਤੁਹਾਨੂੰ ਟੋਟਲੀ ਫ੍ਰੀ ਆਫ ਕੋਸਟ, ਤੁਹਾਨੂੰ ਇੱਕ ਰੁਪਿਆ ਵੀ ਨਹੀਂ ਖਰਚਣਾ, ਤੁਹਾਡੀ ਸਾਰੀ Punjab GK ਕਵਰ ਹੋਏਗੀ, ਚਾਹੇ ਤੁਹਾਡਾ ਕੋਈ ਵੀ ਪੇਪਰ ਹੋਵੇ, ਚਾਹੇ ਪੰਜਾਬ ਪੁਲਿਸ ਦਾ ਹੈ, ਚਾਹੇ ਟ੍ਰਿਪਲ ਐਸ ਬੀ ਕੋਈ ਵੀ ਪੇਪਰ ਕੰਡਕਟ ਕਰਦੀ ਹੈ, ਠੀਕ ਹੈ। ਤਾਂ ਸਭ ਤੋਂ ਪਹਿਲੀ ਗੱਲ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਬਾਕੀ ਵੀਡੀਓ ਨੂੰ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ Punjab GK ਪੜ੍ਹਨੀ ਹੈ। ਓਕੇ, ਤਾਂ ਬਈ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ Punjab GK. ਇਸ ਵਾਰ ਵੀ ਜੇ ਤੁਸੀਂ ਦੇਖੋਗੇ ਸਿਲੇਬਸ, ਇਹ ਆਫੀਸ਼ੀਅਲ ਸਿਲੇਬਸ ਦਾ ਸਕਰੀਨਸ਼ਾਟ ਹੈ, ਪੰਜਾਬ ਪੁਲਿਸ ਨੇ ਜੋ ਪੇਪਰ ਕੰਡਕਟ ਕਰਨਾ ਹੈ, ਤਾਂ ਉਹਦੇ ਵਿੱਚ ਸਪੈਸ਼ਲੀ ਮੈਂਸ਼ਨ ਹੈ history, geography, culture and economy of Punjab. Okay, ਯਾਨੀ ਕਿ ਕੁੱਲ ਮਿਲਾ ਕੇ ਇਨ ਸ਼ੋਰਟ ਆਪਾਂ ਇਹਨੂੰ ਬੋਲ ਸਕਦੇ ਹਾਂ ਕਿ ਭਾਈ ਪੰਜਾਬ ਦੀ ਜੀਕੇ ਦੀ ਗੱਲ ਹੋ ਰਹੀ ਹੈ। ਇਹ ਤਾਂ ਇਹਨਾਂ ਨੇ ਟੌਪਿਕ ਮੈਂਸ਼ਨ ਕਰਤੇ, ਪਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਚੀਜ਼ਾਂ ਹੈ Punjab GK ਤੇ ਪੁੱਛ ਲੈਂਦੇ ਆ। ਜੇ ਆਪਾਂ ਪਿਛਲੇ ਸਾਲ ਦੀ ਸ਼ਿਫਟਾਂ ਨੂੰ ਦੇਖੀਏ, ਜੋ ਪਿਛਲੇ ਸਾਲ ਦੀ ਸ਼ਿਫਟਾਂ ਸੀਗੀ, ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਪੁਲਿਸ ਨੇ ਐਗਜ਼ਾਮ ਕੰਡਕਟ ਕਰਾਇਆ, ਦੋ ਹਜ਼ਾਰ ਚੌਵੀ ਚ ਵੀ ਐਗਜ਼ਾਮ ਕੰਡਕਟ ਕਰਾਇਆ। ਦੋਹਾਂ ਦੇ ਵਿੱਚ ਜੇ ਐਵਰੇਜ ਆਪਾਂ ਦੇਖੀਏ, ਠੀਕ ਹੈ, ਪੈਂਤੀ ਦੇ ਵਿੱਚੋਂ ਜ਼ਿਆਦਾ ਨਹੀਂ, ਇਹ ਵਿਜ਼ੀਬਲ ਹੈ ਕਲਰ, ਠੀਕ ਹੈ, ਜ਼ਿਆਦਾ ਨਹੀਂ, ਕਿਸੇ ਕਿਸੇ ਸ਼ਿਫਟ ਦੇ ਘੱਟ ਹੋ ਸਕਦੇ ਆ, ਅੱਠ ਕੁਐਸਚਨ ਤੱਕ ਰਹਿ ਸਕਦੇ ਆ, ਪਰ ਕਿਸੇ ਦੇ ਵਿੱਚ ਬਾਰਾਂ ਕੁਐਸਚਨ ਵੀ ਗਏ ਆ Punjab GK ਦੇ। ਤਾਂ ਮੈਂ ਐਵਰੇਜ ਮੰਨ ਰਿਹਾ ਤੁਹਾਨੂੰ ਦਸ ਕੁਐਸਚਨ, ਦਸ ਐਮਸੀਕਿਊ ਮਿਲ ਜਾਂਦੇ ਆ ਪੰਜਾਬ ਦੇ, ਠੀਕ ਹੈ, ਦਸ। ਓਕੇ, ਇੱਕ ਐਵਰੇਜ ਹੈ ਦੋ ਹਜ਼ਾਰ ਤੇਈ ਤੇ ਚੌਵੀ ਦੀ ਸ਼ਿਫਟਾਂ ਤੇ ਤੁਸੀਂ ਨਿਗਾਹ ਮਾਰ ਲਿਓ, ਠੀਕ ਹੈ। ਬਾਕੀ ਇਹਨਾਂ ਸ਼ਿਫਟਾਂ ਦੀ ਪੀਡੀਐਫ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ ਬਹੁਤ ਹੀ ਜਲਦ, ਫ੍ਰੀ ਆਫ ਕੋਸਟ, ਟੈਨਸ਼ਨ ਨਹੀਂ ਲੈਣੀ। ਓਕੇ, ਚਲੋ ਨੈਕਸਟ। ਸਭ ਤੋਂ ਪਹਿਲੀ ਗੱਲ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Punjab GK ਨੂੰ ਕਵਰ ਕਿਸ ਤਰ੍ਹਾਂ ਕਰਨਾ ਹੈ। ਤਾਂ Punjab GK ਨੂੰ ਕਵਰ ਕਰਨ ਤੋਂ ਸਭ ਤੋਂ ਸਭ ਤੋਂ ਵਧੀਆ ਤਰੀਕਾ ਹੈ ਥਿਉਰੀ ਪੜ੍ਹੋ। ਤੁਸੀਂ ਪਹਿਲਾਂ ਕੀ ਪੜ੍ਹੋ? ਉਹਦੀ ਸਾਰੀ ਦੀ ਸਾਰੀ ਥਿਉਰੀ। ਤੇ ਸਭ ਤੋਂ ਮੇਨ ਗੱਲ, ਕਿਸੇ ਬੁੱਕ ਤੋਂ ਥਿਉਰੀ ਪੜ੍ਹਨ ਦੀ ਲੋੜ ਨਹੀਂ ਹੈਗੀ। ਸਾਰੀ ਬੁੱਕਾਂ ਦਾ ਨਿਚੋੜ ਮੈਂ ਤੁਹਾਨੂੰ YouTube ਤੇ ਕਰਾਇਆ ਹੋਇਆ, ਬਿਲਕੁਲ ਫ੍ਰੀ ਹੈ। ਆਹ ਪਲੇਲਿਸਟ ਹੈ, ਸਕਰੀਨਸ਼ਾਟ ਹੈ ਉਸ ਪਲੇਲਿਸਟ ਦਾ, ਠੀਕ ਹੈ, Punjab GK complete theory, Punjab GK complete theory, ਆਹ ਪਲੇਲਿਸਟ ਹੈਗੀ ਹੈ। ਸਰਚ ਕਰ ਲਓ YouTube ਤੇ ਜਾ ਕੇ Punjab GK, ਸਭ ਤੋਂ ਪਹਿਲਾਂ ਆਹੀ ਆਏਗੀ, ਠੀਕ ਹੈ। ਆਹ ਥੰਬਨੇਲ ਹੈ, ਪਹਿਲੀ ਵੀਡੀਓ ਦੇ ਸਾਢੇ ਤਿੰਨ ਲੱਖ ਵਿਊ ਹੈਗੇ ਆ, ਸਾਢੇ ਤਿੰਨ ਲੱਖ, ਠੀਕ ਹੈ। ਇਹ ਕਵਰ ਕਰੋ। ਇਹ ਟੋਟਲ ਬਿਆਲੀ ਕਲਾਸਾਂ ਹੈਗੀਆਂ। ਕਿੰਨੀ ਹੈ? ਬਿਆਲੀ ਕਲਾਸਾਂ, ਠੀਕ ਹੈ। ਇਸ 'ਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਪਲੇਲਿਸਟ ਤੋਂ, ਠੀਕ ਹੈ। ਆਰਾਮ ਨਾਲ ਵਧੀਆ ਤਰੀਕੇ ਨਾਲ ਨੋਟਸ ਬਣਾਓ। ਕੋਈ ਵੀ ਚੀਜ਼ ਇਦਾਂ ਨਹੀਂ ਹੈ ਕਿ ਤੁਹਾਨੂੰ ਤੁਹਾਡੇ ਤੋਂ ਲੁਕੋ ਰੱਖਿਆ ਗਿਆ ਹੈ ਕਿ ਪੇਡ 'ਚ ਕੁਝ ਹੋਰ ਮਿਲੇਗਾ ਤੇ YouTube ਤੇ ਹੈ ਤਾਂ ਵਧੀਆ ਨਹੀਂ ਹੋਊਗੀ। ਤੁਸੀਂ ਪੇਡ ਵੀ ਦੇਖ ਲਓ, ਜਿਹੜੀ ਹੋਰ ਅਕੈਡਮੀ ਦੀ ਪੇਡ ਹੈ, ਪੇਡ ਹੈਗੀ ਹੈ ਨਾ Punjab GK, ਉਸ ਤੋਂ ਵੀ ਵਧੀਆ ਤੁਹਾਨੂੰ ਮਿਲੇਗਾ YouTube ਤੇ, ਠੀਕ ਹੈ।
ਫਿਰ ਜਦੋਂ ਇਹ ਤੁਸੀਂ ਲਗਾ ਲਓਗੇ, ਉਸ ਤੋਂ ਬਾਅਦ ਫਿਰ ਐਮਸੀਕਿਊ ਤੇ ਆਓ। ਐਮਸੀਕਿਊ ਕਿਸ ਤਰ੍ਹਾਂ ਕਵਰ ਕਰੋਗੇ? ਐਮਸੀਕਿਊ ਵੈਸੇ ਤਾਂ ਮੈਂ ਬਹੁਤ ਕਲਾਸਾਂ ਕਰਾਈ ਹੋਈਆਂ, ਪਰ ਇੱਕ ਸੀਰੀਜ਼ ਮੈਂ ਸ਼ੁਰੂ ਕਰੀ ਸੀਗੀ Punjab GK ਦੇ ਹਜ਼ਾਰ ਐਮਸੀਕਿਊ ਦੀ। ਇਹਦੇ ਚ ਗਿਆਰਾਂ ਵੀਡੀਓਜ਼ ਹੋ ਚੁੱਕੀਆਂ, ਅੱਗੇ ਵੀ ਹੋਰ ਆਣਗੀਆਂ ਬਾਈ, ਠੀਕ ਹੈ। ਤਾਂ Punjab GK ਦੇ ਹਜ਼ਾਰ ਐਮਸੀਕਿਊ ਹੈਗੇ ਆ, ਇਹਦੇ ਚ ਸਾਰੇ ਦੇ ਸਾਰੇ ਪ੍ਰੀਵੀਅਸ ਈਅਰ ਮੈਂ ਇਕੱਠੇ ਕਰੇ ਹੋਏ ਆ। ਇਹ ਤੁਸੀਂ ਲਗਾਣੀ ਸਟਾਰਟ ਕਰੋ, ਇਹ ਵੀ ਫ੍ਰੀ ਪਈ ਹੈ YouTube ਦੇ ਉੱਤੇ, ਠੀਕ ਹੈ। ਤਾਂ ਥਿਉਰੀ ਪਲੱਸ ਐਮਸੀਕਿਊ ਹੋ ਗਏ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਮੇਨ ਚੀਜ਼ ਹੈ, ਉਹ ਤਾਂ ਇਹ ਆ ਗਈ, ਆ ਹੈ Punjab GK ਦੀ ਮੈਰਾਥਨ। ਅਸਲੀ ਨਜ਼ਾਰਾ ਤਾਂ ਇਹ ਹੈ। ਜੇ ਇਹ ਲਗਾ ਲਈ ਨਾ ਬਾਰਾਂ ਘੰਟੇ ਦੀ, ਬਹੁਤ ਵਧੀਆ ਹੈ। ਬਾਰਾਂ ਘੰਟੇ ਦੀ ਮੈਰਾਥਨ ਹੈ Punjab GK ਦੀ, ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਢੇ ਛੇ ਲੱਖ ਵਿਊ ਹੈਗੇ ਆ, ਸਾਢੇ ਛੇ ਲੱਖ। ਕਿਸੇ ਵੀ ਮੈਨੂੰ ਨਹੀਂ ਲੱਗਦਾ, ਹਾਲਾਂਕਿ ਮੈਂ ਚੈੱਕ ਨਹੀਂ ਕਰਿਆ, ਪਰ ਮੇਰਾ ਅਜਿਹਾ ਮੈਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਹੋਰ Punjab GK ਦੀ ਮੈਰਾਥਨ ਦੇ ਸਾਢੇ ਛੇ ਲੱਖ ਵਿਊ ਨਹੀਂ ਹੋਣੇ। ਜੇ ਹੋਏ ਤਾਂ ਮੈਨੂੰ ਕਮੈਂਟ ਕਰ ਦਿਓ ਕਿ ਸਰ ਤੁਸੀਂ ਗਲਤ ਹੋ, ਠੀਕ ਹੈ। ਬਾਕੀ ਮੈਂ ਸ਼ਾਇਦ ਹੂੰ, ਪਰ ਮੈਨੂੰ ਲੱਗਦਾ ਹੈ ਕਿ ਸਾਢੇ ਛੇ ਲੱਖ ਇਹਦੇ ਹੈਗੇ ਆ, ਹੋਰ ਦੇ ਸ਼ਾਇਦ ਨਾ ਹੋਣ, ਠੀਕ ਹੈ। ਤਾਂ ਇਹ ਜ਼ਰੂਰ ਬਾਰਾਂ ਘੰਟੇ ਦੀ ਹੈਗੀ ਹੈ ਕਲਾਸ ਆ, ਜ਼ਰੂਰ ਦੇਖਿਓ, ਠੀਕ ਹੈ। ਇਹਦੀ ਪੀਡੀਐਫ ਵੀ ਟੈਲੀਗ੍ਰਾਮ ਤੇ ਮਿਲ ਜਾਏਗੀ, ਓਕੇ। ਪਰ ਇਹਨੂੰ ਪੜ੍ਹਿਓ, ਤੁਹਾਡੀ Punjab GK ਕਵਰ ਹੈ। ਤਾਂ ਆਹ ਦੇਖ ਲਓ, ਸਾਰੀ ਥਿਉਰੀ ਮੈਂ ਤੁਹਾਨੂੰ ਫ੍ਰੀ ਕਰਾਈ ਹੋਈ ਹੈ YouTube ਦੇ ਉੱਤੇ। ਆ ਸਾਰੇ ਐਮਸੀਕਿਊ ਹੈਗੇ ਆ ਹਜ਼ਾਰ। ਇਸ ਤੋਂ ਇਲਾਵਾ ਇਹ ਐਮਸੀਕਿਊ ਹੈ, ਇਹਦੇ ਚ ਵੀ ਸਾਢੇ ਪੰਜ ਸੌ ਐਮਸੀਕਿਊ ਹੈ। ਇਸ ਤੋਂ ਇਲਾਵਾ ਦੋ ਸੌ ਸ਼ਾਇਦ ਮੈਂ ਤੁਹਾਨੂੰ ਜਿਓਗ੍ਰਾਫੀ ਦੇ ਅਲੱਗ ਤੋਂ, ਦੋ ਸੌ ਹਿਸਟਰੀ ਦੇ, ਦੋ ਸੌ ਨਹੀਂ ਤਿੰਨ ਸੌ, ਤਿੰਨ ਸੌ ਹਿਸਟਰੀ ਦੇ ਕੁਐਸਚਨ ਹੈ ਪੰਜਾਬ ਦੀ, ਕਾਫੀ ਕਰਾਏ ਹੋਏ ਆ। ਤੇ ਅੱਗੇ ਵੀ ਜਦੋਂ ਪੇਪਰ ਆਏਗਾ, ਪੇਪਰ ਦੇ ਨੇੜੇ ਜਾ ਕੇ ਵੀ ਮੈਂ ਤੁਹਾਨੂੰ ਕਾਫੀ ਮੈਰਾਥਨ ਕਰਾ ਦੂੰਗਾ Punjab GK ਦੀ। ਤਾਂ ਤੁਹਾਨੂੰ Punjab GK ਦੀ ਟੈਨਸ਼ਨ ਲੈਣ ਦੀ ਲੋੜ ਹੈ ਨਹੀਂ, Pratap Academy ਹੈਗੀ ਹੈ, ਕੋਈ ਦਿੱਕਤ ਨਹੀਂ, ਕਿਸੇ ਦਾ ਕੋਈ ਪੇਡ ਬੈਚ ਨਹੀਂ ਲੈਣਾ, ਠੀਕ ਹੈ, ਓਕੇ। ਬਾਕੀ ਮੈਂ ਤੁਹਾਨੂੰ ਸਲਾਹ ਨਹੀਂ ਦਿੰਦਾ ਕਿ ਤੁਸੀਂ ਇਹਦੀ ਜੋ ਪੀਡੀਐਫ ਹੈ ਉਹ ਲਓ, ਕਿਉਂਕਿ ਜੇ ਤੁਸੀਂ ਆਪਣੇ ਹੈਂਡ ਰਿਟਨ ਬਣਾਓਗੇ ਨਾ, ਤੁਹਾਨੂੰ ਲਿਖਦੇ ਲਿਖਦੇ ਯਾਦ ਹੋ ਜਾਣੀ ਹੈ Punjab GK. ਪਰ ਕਈ ਜੋ ਹੈ ਵਰਕਿੰਗ ਵੂਮੈਨਸ ਹੁੰਦੀਆਂ ਜਾਂ ਵਰਕ ਜੋ ਜੋਬ ਤੇ ਜਾਣ ਵਾਲੇ ਹੈਗੇ ਆ, ਹਨਾ, ਉਹਨਾਂ ਕੋਲ ਨਹੀਂ ਟਾਈਮ ਹੁੰਦਾ ਹੈਂਡ ਰਿਟਨ ਬਣਾਉਣ ਦਾ, ਤਾਂ ਪ੍ਰਿੰਟੇਬਲ ਪੀਡੀਐਫ ਮਿਲ ਜੇਗੀ। ਪ੍ਰਿੰਟੇਬਲ ਪੀਡੀਐਫ ਦਾ ਜੋ ਬੈਚ ਹੈ, ਐਪ ਡਾਊਨਲੋਡ ਕਰ ਲਓ Pratap Academy ਦੇ ਨਾਂ ਤੋਂ। ਐਪ ਦੇ ਉੱਤੇ ਆ ਸਿਰਫ ਡੇਢ ਸੌ ਰੁਪਏ ਇਸ ਦਾ ਹੈ ਤੇ ਥੋੜੇ ਬਹੁਤੇ ਇੰਟਰਨੈਟ ਚਾਰਜ ਮਿਲਾ ਕੇ ਸ਼ਾਇਦ ਇਹ ਤੁਹਾਨੂੰ ਇੱਕ ਸੌ ਸੱਠ ਸੱਤਰ ਰੁਪਏ ਦੀ ਪੈ ਜਾਂਦੀ ਹੈ, I think so, ਠੀਕ ਹੈ। ਮਤਲਬ ਮੰਨ ਕੇ ਚੱਲੋ ਇੱਕ ਸੌ ਸੱਠ ਜਾਂ ਇੱਕ ਸੌ ਸੱਤਰ ਦੀ ਹੈਗੀ ਹੈ। ਡਾਊਨਲੋਡ ਹੋ ਜਾਏਗੀ, ਪ੍ਰਿੰਟ ਕਢਾ ਲਿਓ ਸਾਰੀ ਦੀ ਸਾਰੀ ਪੀਡੀਐਫ। ਇਹ ਸਾਰੀ ਦੀ ਸਾਰੀ ਥਿਉਰੀ ਦੀ ਆ ਸਾਰੀ ਥਿਉਰੀ ਦੀ ਪੀਡੀਐਫ ਤੁਹਾਨੂੰ ਮਿਲ ਜਾਣਗੀ ਜਿੰਨੀ ਕਲਾਸਾਂ ਹੈਗੀਆਂ, ਓਕੇ। ਇਸ ਤੋਂ ਇਲਾਵਾ ਇਹਦੀ ਤਾਂ ਫ੍ਰੀ ਹੀ ਪਈ ਹੈ ਟੈਲੀਗ੍ਰਾਮ ਦੇ ਉੱਤੇ, ਠੀਕ ਹੈ। ਤਾਂ ਇਹ ਤੁਸੀਂ ਕਰ ਲਿਓ ਬਸ, ਹੋਰ ਕੀ ਹੈ ਇਸ ਤੋਂ ਇਲਾਵਾ। ਬਾਕੀ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਪੁਲਿਸ ਦੀ ਜੋ ਸ਼ਿਫਟਾਂ ਹੋਈ ਸੀ, ਉਹ ਵੀ ਮੈਂ ਤੁਹਾਨੂੰ ਕਰਾਈ ਹੋਈ ਹੈ, ਉਹ ਵੀ YouTube ਤੇ ਪਈ ਹੈ। ਆਹ ਦੇਖੋ, All Shift G K Solution Punjab Police Constable ਦੋ ਹਜ਼ਾਰ ਤੇਈ ਕਰ ਲਓ, ਸਾਰੀ ਦੀ ਸਾਰੀ ਪਈਆਂ ਕਲਾਸਾਂ, ਇਹ ਫ੍ਰੀ ਹੈ YouTube ਦੇ ਉੱਤੇ। ਪੀਡੀਐਫ ਦਾ ਅਰੇਂਜ ਮੈਂ ਜਲਦ ਹੀ ਕਰ ਰਿਹਾ, ਪੀਡੀਐਫ ਮੈਂ ਬਾਈਲਿੰਗੁਅਲ ਕਰਕੇ ਤੇਈ ਅਤੇ ਚੌਵੀ ਪ੍ਰੋਵਾਈਡ ਕਰਾ ਦੂੰਗਾ, ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ। ਬਾਈ ਤੁਹਾਡੀ ਸਿਲੈਕਸ਼ਨ ਹੋਣੀ ਚਾਹੀਦੀ ਹੈ ਯਾਰ, ਉਹਦੇ ਚ Pratap Academy ਦਾ ਜਿੰਨਾ ਯੋਗਦਾਨ ਹੋ ਸਕਦਾ ਹੈ ਆਪਾਂ ਕਰਾਂਗੇ।
ਠੀਕ ਹੈ, ਦੋ ਹਜ਼ਾਰ ਤੇਈ ਤੇ ਚੌਵੀ ਦੀ। ਤੇਈ ਦੀ ਮੈਂ ਵੀਡੀਓ ਸੋਲੂਸ਼ਨ ਵੀ ਕਰਾ ਰੱਖੇ ਆ, ਚੌਵੀ ਦੇ ਹਲੇ ਕਰਾਏ ਨਹੀਂ, ਪਰ ਸੋਚ ਰਿਹਾ ਵੀ ਜਲਦ ਕਰਾਉਂਗਾ। ਠੀਕ ਹੈ, ਇਹ ਕਰ ਲਿਓ। ਬਾਕੀ YouTube ਦੇ ਉੱਤੇ ਫ੍ਰੀ ਕਲਾਸਾਂ ਚਲਾ ਰੱਖੀਆਂ, ਇਹ ਲਗਾ ਲਿਓ ਭਾਈ। ਆਹ ਹੈ ਟਾਈਮ ਟੇਬਲ। ਕਰੰਟ ਅਫੇਅਰ ਸਵੇਰੇ ਕਰਾਂਦਾ ਹੈ, ਸਵੇਰੇ ਅੱਠ ਵਜੇ ਡੇਲੀ ਕਰੰਟ ਅਫੇਅਰ ਹੁੰਦੇ ਆ, ਸਪੈਸ਼ਲ ਓਨਲੀ ਪੰਜਾਬ ਪੁਲਿਸ ਨੂੰ ਟਾਰਗੇਟ ਕਰ ਰੱਖਿਆ, ਉਹੀ ਹੈ ਬਸ। ਠੀਕ ਹੈ, ਉਸ ਤੋਂ ਇਲਾਵਾ ਹੋਰ ਕੋਈ ਬੱਚਾ ਨਾ ਆਵੇ। ਦੋ ਹਜ਼ਾਰ ਤੇਈ ਦੇ ਸ਼ੁਰੂ ਕਰ ਰੱਖੇ ਆ ਸਾਰੇ, ਦੋ ਹਜ਼ਾਰ ਤੇਈ ਦੇ ਕਰਾ ਰਹੇ ਹਾਂ। ਜਦੋਂ ਇਹ ਸਾਰੇ ਖਤਮ ਹੋ ਜਾਣਗੇ, ਫਰਵਰੀ ਮਹੀਨੇ 'ਚ ਮੈਂ ਸਾਰਾ ਦੋ ਹਜ਼ਾਰ ਤੇਈ ਨਿਬੇੜ ਦੂੰਗਾ, ਸੁਪਰ ਇੰਪੋਰਟੈਂਟ ਜਿਹੜਾ ਹੈਗਾ ਆ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਕਰਾਣੇ ਆ ਮਾਰਚ ਤੇ ਅਪ੍ਰੈਲ ਦੇ ਵਿੱਚ। ਮਾਰਚ ਅਪ੍ਰੈਲ ਇਹ ਕਰਾਂਗੇ, ਫਿਰ ਪੇਪਰ ਦੇ ਨੇੜੇ ਜਾ ਕੇ ਆਪਾਂ ਦੋ ਹਜ਼ਾਰ ਪੱਚੀ ਦੇ ਸਾਰੇ ਸ਼ੁਰੂ ਕਰ ਲਾਂਗੇ। ਮਤਲਬ ਕਹਿਣ ਦਾ ਇਹ ਹੈ ਦੋ ਹਜ਼ਾਰ ਤੇਈ, ਚੌਵੀ ਤੇ ਪੱਚੀ, ਉਸ ਤੋਂ ਬਾਹਰ ਕੋਈ ਕਰੰਟ ਨਹੀਂ ਆਏਗਾ। ਇਹ ਮੈਂ ਜ਼ਿੰਮੇਵਾਰੀ ਮੈਂ ਲਈ ਹੋਈ ਹੈ। ਤੁਹਾਡੀ ਜ਼ਿੰਮੇਵਾਰੀ ਸਿਰਫ ਸਿੰਪਲ ਇਤਨੀ ਹੈ ਕਿ ਜਿਹੜੀ ਕਲਾਸਾਂ ਹੈ ਮਿਸ ਨਹੀਂ ਕਰਨੀ, ਇਹ ਪੜ੍ਹਨੇ ਹੈ। ਠੀਕ ਹੈ, ਪੰਜ ਵਜੇ ਜੀਕੇ ਦੀ ਕਲਾਸ ਹੁੰਦੀ ਹੈ। ਹਫਤੇ ਦੇ ਚਾਰ ਦਿਨ ਪੋਲਿਟੀ ਸ਼ੁਰੂ ਕਰੀ ਹੋਈ ਹੈ। ਠੀਕ ਹੈ ਜੀ, ਪੋਲਿਟੀ ਦੇ ਐਮਸੀਕਿਊ ਪ੍ਰੈਕਟਿਸ ਕਰਾ ਰਹੇ ਹਾਂ, ਪ੍ਰੀਵੀਅਸ ਈਅਰ ਹੈ ਸਾਰੇ, ਉਹਨਾਂ ਤੋਂ ਬਾਹਰ ਕੋਈ ਐਮਸੀਕਿਊ ਨਹੀਂ ਆਏਗਾ। ਵਧੀਆ ਤਰੀਕੇ ਨਾਲ ਕਰ ਲਿਓ। ਜੇ ਤੁਸੀਂ ਥਿਉਰੀ ਪੜ੍ਹੀ ਹੋਈ ਹੈ ਨਾ ਸਾਰੀ ਵਧੀਆ, ਬਸ ਆਪਣੀ ਥਿਉਰੀ ਨੂੰ ਰਿਵਾਈਜ਼ ਕਰੋ, ਆਪਣੇ ਨੋਟਸ ਨੂੰ, ਤੇ ਐਮਸੀਕਿਊ ਲਗਾਓ। ਉਸ ਤੋਂ ਇਲਾਵਾ ਫਰਾਈਡੇ ਨੂੰ ਸਟੈਟਿਕ ਜੀਕੇ ਦਾ ਟੌਪਿਕ ਪਲੱਸ ਐਮਸੀਕਿਊ, ਠੀਕ ਹੈ, ਤੇ ਸੈਟਰਡੇ ਨੂੰ ਹੈਲਥ ਐਂਡ ਨਿਊਟ੍ਰੀਸ਼ਨ। ਦੋ ਕਲਾਸਾਂ ਮੈਂ ਆਲਰੇਡੀ ਕਰਾ ਚੁੱਕਿਆ, ਹਰ ਸ਼ਨੀਵਾਰ ਨੂੰ ਕਲਾਸ ਹੋਏਗੀ ਤੇ ਤੀਜੀ ਕਲਾਸ ਹੋਏਗੀ ਇਸ ਸ਼ਨੀਵਾਰ। ਕਰ ਲਓ ਭਾਈ, ਹੋਰ ਦੱਸੋ ਕੀ ਭਾਲਦੇ ਹੋ? ਠੀਕ ਹੈ, ਤਾਂ ਸਾਰੀ ਜੀਕੇ ਦੀ ਰਿਵੀਜ਼ਨ ਪ੍ਰੈਕਟਿਸ ਮੈਂ ਕਰਾਈ ਰਿਹਾ ਤੁਹਾਨੂੰ। ਹੋਰ ਵਧੀਆ ਤਰੀਕੇ ਨਾਲ ਪੜ੍ਹਨਾ ਹੈ ਵੀ ਥਿਉਰੀ ਹੀ ਕਵਰ ਕਰਨੀ, ਤੁਸੀਂ ਬੇਸਿਕ ਤੋਂ ਕਰ ਰਹੇ ਹੋ, ਪਹਿਲੀ ਵਾਰ ਤਿਆਰੀ ਕਰ ਰਹੇ ਹੋ, ਤਾਂ ਪਹਿਲੀ ਵਾਰ ਵਾਲਾ ਬੱਚਾ ਹਮੇਸ਼ਾ ਕਨਫਿਊਜ਼ ਹੀ ਰਹਿੰਦਾ ਹੈ, ਤੇ ਕਨਫਿਊਜ਼ਨ ਬਿਲਕੁਲ ਖਤਮ, ਇੱਕੋ ਇੱਕ ਸੋਲੂਸ਼ਨ Pratap Academy. ਆ ਹੈ Punjab Police Constable ਬੈਚ। ਜਿਹੜੇ ਬੱਚੇ ਫਰੈਸ਼ਰ ਹੈਗੇ ਆ, ਪਹਿਲੀ ਵਾਰ ਤਿਆਰੀ ਕਰ ਰਹੇ ਆ, ਉਹਨਾਂ ਨੂੰ ਤਾਂ ਸਿੰਪਲ ਸਲਾਹ ਹੈ, ਇਹ ਬੈਚ ਆਖਰੀ ਮਤਲਬ ਸਮਝ ਲਓ ਕਿ ਮੰਜ਼ਿਲ ਹੈ ਉਹਨਾਂ ਦੀ, ਬਸ ਇਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਹੀ ਮਿਲੇਗੀ, ਹੈ ਨਾ? ਠੀਕ ਹੈ, ਤਾਂ ਫਾਲਤੂ ਟੈਨਸ਼ਨ ਲੈਣ ਦੀ ਕੋਈ ਲੋੜ ਹੈ ਨਹੀਂ। ਇਹ Punjab Police Constable ਬੈਚ ਹੈ, ਜੇ ਸਾਰੀ ਚੀਜ਼ਾਂ ਇੱਕ ਜਗ੍ਹਾ ਚਾਹੀਦੀਆਂ ਕੰਬਾਈਨ, ਕੋਈ ਤੁਹਾਨੂੰ ਇੱਧਰ ਉੱਧਰ ਕੋਈ ਸੋਰਸ ਨਾ ਫੋਲੋ ਕਰਨਾ ਪਵੇ। ਮੈਥ, ਰੀਜ਼ਨਿੰਗ, ਹਨਾ, English, Punjabi, computer, static G K, G K ਦੇ ਸਾਰੇ ਸਬਜੈਕਟਾਂ ਦੀ ਥਿਉਰੀ, ਐਮਸੀਕਿਊ, ਪੀਡੀਐਫਸ, ਚਾਲੀ ਮੌਕ ਟੈਸਟ, ਸਭ ਕੁਝ ਇਸ ਬੈਚ ਦੇ ਵਿੱਚ ਮਿਲਦਾ ਹੈ, ਸਭ ਕੁਝ। ਦੋ ਹਜ਼ਾਰ ਇਹਦੀ ਫੀਸ ਹੈ, ਪਰ ਇਹ ਤੁਹਾਨੂੰ ਸੋਲਾਂ ਸੌ ਪੰਜਾਹ ਰੁਪਏ ਦਾ ਪੈ ਜਾਂਦਾ ਹੈ ਜੇ ਤੁਸੀਂ ਕੂਪਨ ਯੂਜ਼ ਕਰੋਗੇ। P P ਵੀਹ, P P ਵੀਹ ਕੂਪਨ ਹੈ, ਸੋਲਾਂ ਸੌ ਪੰਜਾਹ ਰੁਪਏ ਦੇ ਨੇੜੇ ਤੇੜੇ ਦਾ ਇਹ ਬੈਚ ਪੈ ਜਾਂਦਾ ਹੈ। ਇਹਦੇ ਚ ਕੀ ਕੀ ਮਿਲੇਗਾ? ਸਭ ਕੁਝ ਮਿਲੇਗਾ, ਤੁਸੀਂ ਕਰਨ ਵਾਲੇ ਹੋਣੇ ਚਾਹੀਦੇ ਆ, ਉਸ ਤੋਂ ਬਾਹਰ ਕੁਝ ਨਹੀਂ ਆਉਂਦਾ। ਪੋਲਿਟੀ ਦੀ ਥਿਉਰੀ ਬਿਲਕੁਲ ਬੇਸਿਕ ਤੋਂ, ਤੁਸੀਂ ਕਦੇ ਆਪਣੇ ਜੀਵਨ ਦੇ ਵਿੱਚ ਪੋਲਿਟੀ ਦੀ ਕਿਤਾਬ ਦੇਖੀ ਵੀ ਨਹੀਂ, ਫਿਰ ਵੀ ਜੇ ਤੁਸੀਂ ਕਰਨ ਲੱਗੋਗੇ ਤੁਸੀਂ ਪੋਲਿਟੀ ਦੇ ਮਾਸਟਰ ਬਣ ਜਾਓਗੇ, ਟੈਨਸ਼ਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। Punjab GK ਦੀ ਥਿਉਰੀ ਖੈਰ ਇਹ ਤਾਂ YouTube ਤੇ ਵੀ ਪਈ ਹੈ। Punjab GK ਦੇ ਟੌਪਿਕ ਵਾਈਜ਼ ਐਮਸੀਕਿਊ ਤੇ ਪੋਲਿਟੀ ਦੇ ਵੀ ਟੌਪਿਕ ਵਾਈਜ਼ ਐਮਸੀਕਿਊ ਦੋਵਾਂ ਦੇ ਹੋ ਗਏ। Health and nutrition the theory plus M C Q, reasoning, complete reasoning, ਠੀਕ ਹੈ ਜੀ, ਕੰਪਲੀਟ ਮੈਥ ਲਾਈਵ, ਇੱਕ ਇੱਕ ਚੀਜ਼ ਬਿਲਕੁਲ ਬੇਸਿਕ ਤੋਂ ਬਿਲਕੁਲ ਪਿਆਰ ਨਾਲ। ਇੰਗਲਿਸ਼ ਦਸ ਨੰਬਰ ਦੀ ਇੰਗਲਿਸ਼ ਹੈ, ਗੇਮ ਖਰਾਬ ਕਰ ਦਿੰਦੀ ਹੈ, ਸਿਲੈਕਸ਼ਨ ਰੋਕ ਜਾਂਦੀ ਹੈ, ਕਈ ਬੱਚੇ ਹਲਕੇ ਚ ਲੈਂਦੇ ਆ ਇਹਨੂੰ, ਬਹੁਤ ਜ਼ਰੂਰੀ ਹੈ। Computer, static G K, current affair, ਸਭ ਕੁਝ ਤੁਹਾਨੂੰ ਇਹਦੇ ਵਿੱਚ ਮਿਲਦਾ ਹੈ। ਓਕੇ, ਜਿਹੜੀ ਚੀਜ਼ YouTube ਤੇ ਵੀ ਨਹੀਂ ਹੈਗੀ ਉਹ ਵੀ ਇਹਦੇ ਵਿੱਚ ਹੀ ਮਿਲੇਗੀ, ਨੋਰਮਲ ਜਿਹੀ ਗੱਲ ਹੈ। ਚਾਲੀ ਮੌਕ ਟੈਸਟ ਇਹਦੇ ਵਿੱਚ ਮਿਲਣਗੇ ਤੁਹਾਨੂੰ।
ਹੋਰ ਬਸ ਬਹੁਤ ਹੈ, ਇੰਨਾ ਹੀ, ਇਹੀ ਬਹੁਤ ਹੈ। ਜੇ ਤੁਸੀਂ ਕਰ ਲਓਗੇ, ਦੋ ਤਿੰਨ ਮਹੀਨੇ ਦੇ ਵਿੱਚ ਸਾਰਾ ਕਵਰ ਹੋ ਜਾਂਦਾ ਹੈ। ਤੁਸੀਂ ਬਸ ਕਰਨ ਵਾਲੇ ਹੋਣੇ ਚਾਹੀਦੇ ਹੈ। ਟਿਲ ਐਗਜ਼ਾਮ ਤੱਕ ਵੈਲਿਡਿਟੀ ਰਹੇਗੀ। ਫੀਸ ਮੈਂ ਤੁਹਾਨੂੰ ਦੱਸਿਆ ਹੈ, ਪੀ ਪੀ ਵੀਹ ਕੂਪਨ ਯੂਜ਼ ਕਰੋਗੇ, ਸਿੰਪਲੀ ਫੀਸ ਤੁਹਾਨੂੰ ਪੈ ਜਾਏਗੀ ਇਹਦੀ ਸੋਲਾਂ ਸੌ ਪੰਜਾਹ ਦੀ। ਯਾਰ, ਮੈਂ ਤੁਹਾਨੂੰ ਸਿੰਪਲ ਜਿਹੀ ਇੱਕ ਗੱਲ ਦੱਸਦਾ ਹਾਂ। ਦੇਖੋ, ਜੇ ਤੁਸੀਂ ਵਾਕਈ ਹੀ ਤਿਆਰੀ ਕਰਨੀ ਹੈ, ਤੁਸੀਂ ਨਵੇਂ ਬੱਚੇ ਹੋ, ਨਵਾਂ ਬੱਚਾ ਹਮੇਸ਼ਾ ਕਨਫਿਊਜ਼ ਰਹਿੰਦਾ ਹੈ ਕਿ ਯਾਰ, ਮੈਂ ਇਹਨਾਂ ਦਾ ਬੈਚ ਲਵਾਂ ਜਾਂ ਨਾ ਲਵਾਂ, ਜਾਂ ਕਿਸੇ ਹੋਰ ਅਕੈਡਮੀ ਦਾ ਲਵਾਂ, ਫਲਾਣੀ ਅਕੈਡਮੀ ਦਾ ਲਵਾਂ, ਕੀ ਕਰਾਂ? ਕਦੇ ਉਹ ਇੰਸਟਾਗ੍ਰਾਮ ਦੇ ਪੇਜਾਂ ਨੂੰ ਦੇਖਦਾ ਹੈ, ਕਦੇ YouTube ਦੇ ਚੈਨਲਾਂ ਤੇ ਦੇਖਦਾ ਹੈ, ਕੋਈ ਕਹਿੰਦਾ ਮੇਰੀ ਇੰਨੀ ਸਿਲੈਕਸ਼ਨ ਹੈ, ਕੋਈ ਮੇਰੀ ਇੰਨੀ ਸਿਲੈਕਸ਼ਨ ਹੈ, ਮੈਂ ਇਸ ਵਾਰ ਹਜ਼ਾਰ ਕਰਾ ਦੂੰਗਾ, ਮੈਂ ਇਸ ਵਾਰ ਪੰਜ ਸੌ ਕਰਾ ਦੂੰਗਾ। ਠੀਕ ਹੈ ਬਈ, ਦੇਖੋ, ਡਿਜੀਟਲ ਮਾਰਕੀਟਿੰਗ ਜੋ ਵੀ ਹੈ, ਅੱਜ ਕੱਲ੍ਹ ਜ਼ਮਾਨਾ ਹੈ, ਸਭ ਨੂੰ ਆਪਣੀ ਆਪਣੀ ਜੋ ਚੀਜ਼ ਪ੍ਰਮੋਸ਼ਨ ਕਰਨੀ ਹੈ, ਹੈ ਨਾ, ਉਹ ਸਾਰੀ ਚੀਜ਼ਾਂ ਪੇਡ ਹੁੰਦੀ ਹੈ, ਮੈਂ ਤੁਹਾਨੂੰ ਦੱਸਾਂ। ਠੀਕ ਹੈ, ਇੱਥੇ ਮੈਂ ਬੈਚ ਦੀ ਪ੍ਰਮੋਸ਼ਨ ਦੇ ਟਾਈਮ ਪੰਜਾਹ ਬੱਚਿਆਂ ਦੀ ਫੋਟੋ ਵੀ ਲਗਾ ਸਕਦਾ ਸੀਗਾ, ਠੀਕ ਹੈ, ਪੰਜ ਸੌ ਦੀ ਵੀ ਲਗਾ ਸਕਦਾ, ਪਰ ਉਹਨਾਂ ਤੋਂ ਵਧੀਆ, ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ ਤੁਹਾਡੇ ਲਈ, ਸਟੂਡੈਂਟਸ ਦੇ ਲਈ? ਬੈਚ ਨਾਲ ਜੁੜਨ ਤੋਂ ਪਹਿਲਾਂ ਕਿਸੇ ਇੰਸਟਾਗ੍ਰਾਮ ਦੇ ਫੋਲੋਅਰਸ ਨੂੰ ਨਾ ਦੇਖੋ, ਪੇਜਿਸ ਨੂੰ ਨਾ ਦੇਖੋ, ਕੋਈ ਅਕੈਡਮੀ ਕੀ ਕਹਿ ਰਹੀ ਆ ਉਹ ਨਾ ਦੇਖੋ। ਤੁਸੀਂ ਜਾਓ ਜਿਹੜੇ ਤੁਹਾਡੇ ਆਂਢ ਗੁਆਂਢ 'ਚ ਬੱਚਾ ਸਿਲੈਕਟ ਹੋਇਆ ਉਹਦੇ ਕੋਲ। ਇਹਦੇ 'ਚ ਕੋਈ ਸ਼ਰਮ ਨਹੀਂ ਹੁੰਦੀ, ਠੀਕ ਹੈ, ਕਿ ਯਾਰ ਵੀ ਮੈਂ ਜੋ ਹੈ ਛੋਟਾ ਹੋ ਜਾਊਂਗਾ, ਅਜਿਹਾ ਕੁਝ ਨਹੀਂ ਹੈ। ਠੀਕ ਹੈ, ਤੁਸੀਂ ਜਾਓ, ਸਹੀ ਗਾਈਡੈਂਸ ਉਹ ਤੁਹਾਨੂੰ ਦੇਵੇਗਾ। ਉਹਨੂੰ ਪੁੱਛੋ ਕਿ ਸਰ, ਮੈਂ ਤਿਆਰੀ ਕਰਨੀ ਹੈ, ਵੀਰ ਮੈਂ ਤਿਆਰੀ ਕਰਨੀ ਹੈ, ਜਾਂ ਭੈਣ ਮੈਂ ਤਿਆਰੀ ਕਰਨੀ ਹੈ, ਮੈਂ ਇਹਨਾਂ ਦਾ ਬੈਚ ਲੈ ਲਾਂ, Pratap Academy ਵਾਲਿਆਂ ਦਾ ਬੈਚ ਮੈਂ ਲੈ ਲਾਂ, ਠੀਕ ਹੈ, ਜਾਂ ਕਿਸੇ ਹੋਰ ਅਕੈਡਮੀ ਦਾ, ਠੀਕ ਹੈ। ਉਹਨਾਂ ਨੂੰ ਪੁੱਛ ਕੇ ਦੇਖੋ, ਠੀਕ ਹੈ। ਗਰਾਊਂਡ 'ਚ ਜਾਓ, ਲਾਇਬ੍ਰੇਰੀ 'ਚ ਜਾਓ, ਉੱਥੇ ਜਾਓ, ਮਿਲੋ ਬੱਚਿਆਂ ਨੂੰ, ਜਿਹੜੇ ਸਿਲੈਕਟ ਹੋ ਚੁੱਕੇ ਆ ਉਹਨਾਂ ਨੂੰ ਮਿਲੋ, ਜਿਹੜੇ ਇਸ ਵਾਰ ਫਿਜ਼ੀਕਲ 'ਚ ਰਹਿ ਗਏ, ਪੇਪਰ ਕਲੀਅਰ ਸੀਗਾ, ਉਹਨਾਂ ਨੂੰ ਮਿਲੋ। ਉਹ ਤੁਹਾਨੂੰ ਸਹੀ ਦੱਸਣਗੇ ਕਿ ਵੀ ਕਿਹਨਾਂ ਦਾ ਬੈਚ ਲੈਣਾ ਚਾਹੀਦਾ, ਕਿਹਨਾਂ ਦਾ ਬੈਚ ਨਹੀਂ ਲੈਣਾ ਚਾਹੀਦਾ। ਉਹ ਜ਼ਿਆਦਾ ਜ਼ਰੂਰੀ ਹੈ ਕਿ ਕਿਹਨਾਂ ਦਾ ਬੈਚ ਨਹੀਂ ਲੈਣਾ, ਉਹ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਦੇਖੋ, ਤੁਸੀਂ ਕਿਸੇ ਐਸੀ ਅਕੈਡਮੀ ਦਾ ਬੈਚ ਲੈ ਲਿਆ ਜਿੱਦਾਂ ਲੈਣਾ ਨਹੀਂ ਚਾਹੀਦਾ, ਠੀਕ ਹੈ, ਉਹਦੇ ਨਾਲ ਹੋਏਗਾ ਕੀ? ਉਹਦੇ ਨਾਲ ਹੋਏਗਾ, ਪੈਸੇ ਦੀ ਕੋਈ ਇਸ਼ੂ ਨਹੀਂ ਹੈ, ਪੈਸੇ ਤਾਂ ਸਾਰਿਆਂ ਦੇ ਹਜ਼ਾਰ ਪੰਦਰਾਂ ਸੌ ਦੇ ਬੈਚ ਹੈ, ਹਜ਼ਾਰ ਪੰਦਰਾਂ ਸੌ ਚ ਕੁਝ ਨਹੀਂ ਹੁੰਦਾ, ਪਰ ਦਿੱਕਤ ਕੀ ਹੈ? ਜਿਹੜਾ ਟਾਈਮ ਖਰਾਬ ਹੋਇਆ। ਤੁਹਾਨੂੰ ਘਰਦਿਆਂ ਨੇ ਇੱਕ ਸਾਲ ਦਿਆ, ਤੁਸੀਂ ਉਸ ਹਜ਼ਾਰ ਪੰਦਰਾਂ ਸੌ ਦੇ ਬੈਚ ਦੇ ਵਿੱਚ ਇੱਕ ਸਾਲ ਖਰਾਬ ਕਰ ਲਿਆ, ਤੇ ਜਦੋਂ ਰਿਜ਼ਲਟ ਦੀ ਵਾਰੀ ਆਈ, ਜਦੋਂ ਪੇਪਰ 'ਚ ਬੈਠੇ, ਪਤਾ ਲੱਗਿਆ ਠੱਗੀ ਹੋ ਗਈ। ਉੱਥੇ ਤੁਹਾਨੂੰ ਹਜ਼ਾਰ ਪੰਦਰਾਂ ਸੌ ਥੋੜ੍ਹੀ ਦੁਖਣਗੇ, ਉੱਥੇ ਤੁਹਾਨੂੰ ਦੁਖੂਗਾ ਟਾਈਮ, ਜਿਹੜਾ ਸਮਾਂ ਤੁਸੀਂ ਲਾਇਆ। ਤਾਂ ਸਮਾਂ ਸਭ ਤੋਂ ਕੀਮਤੀ ਹੈ। ਸਮਾਂ ਬਚਾਉਣਾ ਹੈ ਤਾਂ ਆਪਣੇ ਵੱਲੋਂ ਐਫਰਟ ਕਰੋ, ਜਾਓ ਸਟੂਡੈਂਟਸ ਨਾਲ ਮਿਲੋ, ਜਿਹੜੇ ਸਿਲੈਕਟ ਹੋ ਗਿਆ ਉਹਨਾਂ ਨਾਲ ਮਿਲੋ, ਜਾਂ ਜਿਹੜੇ ਇਸ ਵਾਰ ਫਿਜ਼ੀਕਲ 'ਚ ਰਹਿ ਗਏ, ਪੇਪਰ ਕਲੀਅਰ ਸੀਗਾ, ਉਹਨਾਂ ਨਾਲ ਮਿਲੋ, ਲਾਇਬ੍ਰੇਰੀ 'ਚ ਮਿਲੋ, ਗਰਾਊਂਡ 'ਚ ਮਿਲੋ, ਆਪਣੇ ਆਂਢ ਗੁਆਂਢ ਰਿਸ਼ਤੇਦਾਰੀ 'ਚ ਕੋਈ ਭਰਤੀ ਹੋਇਆ ਉਹਦੇ ਨਾਲ ਗੱਲ ਕਰੋ, ਉਹ ਤੁਹਾਨੂੰ ਸਹੀ ਦੱਸਣਗੇ। ਨਾ ਕਿ ਮੈਂ ਇੱਥੇ ਮੈਂ ਲਿਖਦਾ ਕਿ ਮੈਂ ਤਾਂ ਜੀ ਪੰਜ ਸੌ ਬੱਚੇ ਕਰਾਏ ਆ, ਜਾਂ ਮੈਂ ਕਹਿੰਦਾ ਵੀ ਅਬ ਕੀ ਬਾਰ ਇੱਕ ਹਜ਼ਾਰ ਪਾਰ, ਤਾਂ ਉਹ ਕੋਈ ਗੱਲ ਬਣੀ ਨਹੀਂ। ਠੀਕ ਹੈ, ਮੇਰੀ ਤੁਹਾਨੂੰ ਸਹੀ ਸਲਾਹ ਇਹੀ ਹੈ, ਜਾਓ ਬੱਚਿਆਂ ਨਾਲ ਗੱਲ ਕਰੋ, ਉਹ ਤੁਹਾਨੂੰ ਸਹੀ ਦੱਸਣਗੇ। ਓਕੇ, ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਤੁਹਾਨੂੰ ਇੱਕ ਸਹੀ ਸਲਾਹ ਇਹੀ ਦਈ ਹੈ। ਮੈਂ ਨਹੀਂ ਕਹਿ ਰਿਹਾ ਮੇਰਾ ਬੈਚ ਲਓ ਜਾਂ Pratap Academy ਦਾ ਬੈਚ ਲਓ, ਬੱਚੇ ਨਾਲ ਗੱਲ ਕਰਕੇ ਫਿਰ ਦੇਖੋ, ਫਿਰ ਡਿਸਾਈਡ ਕਰੋ। ਠੀਕ ਹੈ, ਇਹ ਖਾਸ ਤੌਰ ਤੇ ਮੈਂ ਨਵੇਂ ਬੱਚਿਆਂ ਨੂੰ ਕਿਹਾ। ਬਾਕੀ ਕੋਈ ਇਸ਼ੂ ਹੈ, ਕੋਈ ਸਮੱਸਿਆ ਹੈ, ਆ ਦੋ ਨੰਬਰ ਹੈਗੇ ਆ ਭਾਈ, ਜਦ ਮਰਜ਼ੀ ਕਾਲ ਕਰ ਲਿਓ। ਕਈ ਵਾਰ WhatsApp ਦਾ ਰਿਪਲਾਈ ਨਹੀਂ ਹੋ ਪਾਉਂਦਾ, ਜਾਂ ਕਈ ਵਾਰ ਇਦਾਂ ਹੈ ਕਿ ਜਿਵੇਂ ਮੈਂ ਹੁਣ ਰਿਕਾਰਡ ਕਰ ਰਿਹਾ, ਦੋ ਦੋ ਕਾਲ ਆਏ ਆ, ਮੈਂ ਨਹੀਂ ਚੱਕ ਸਕਦਾ, ਮੈਂ ਰਿਕਾਰਡਿੰਗ ਕਰ ਰਿਹਾ ਹਨਾ, ਤਾਂ ਦੂਜੇ ਨੰਬਰ ਤੇ ਕਾਲ ਕਰ ਲਓ ਜਾਂ ਬੈਕ ਕਾਲ ਆਈ ਜਾਏਗੀ, ਟੈਨਸ਼ਨ ਨਾ ਲਓ। ਬਾਕੀ ਫ੍ਰੀ ਕਲਾਸਾਂ ਦੀ ਜੋ ਲਿੰਕ ਹੈ ਲਿੰਕ ਹੈ ਫ੍ਰੀ ਕਲਾਸਾਂ ਦੇ, ਉਹ Pratap Academy ਦੇ ਟੈਲੀਗ੍ਰਾਮ ਚੈਨਲ ਤੇ ਵੀ ਜਾਂਦੇ ਆ। YouTube channel ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਜਲਦ ਹੀ ਤੁਹਾਨੂੰ ਇੱਥੇ ਫ੍ਰੀ ਟੈਸਟ ਵੀ ਮਿਲਣੇ ਸਟਾਰਟ ਹੋ ਜਾਣਗੇ, ਠੀਕ ਹੈ, Pratap Academy ਐਪ ਦੇ ਉੱਤੇ। ਇਹਨੂੰ ਵੀ ਜਰੂਰ ਡਾਊਨਲੋਡ ਕਰ ਲਓ, ਉਹਦੇ ਤੇ ਵਰਕ ਚੱਲ ਰਿਹਾ। ਆਪਾਂ ਕੋਸ਼ਿਸ਼ ਕਰਾਂਗੇ ਕਿ ਵੀਕਲੀ ਤੁਹਾਡਾ ਇੱਕ ਫ੍ਰੀ ਟੈਸਟ ਜਾਂ ਟੌਪਿਕ ਵਾਈਜ਼ ਟੈਸਟ ਕੰਡਕਟ ਕਰਾਇਆ ਜਾਏ, ਠੀਕ ਹੈ? ਤਾਂ ਉਹ ਫ੍ਰੀ ਹੀ ਹੋਏਗਾ, ਚਾਹੇ ਕੋਈ ਹੋਵੇ, ਠੀਕ ਹੈ? ਤਾਂ ਐਪ ਜਰੂਰ ਡਾਊਨਲੋਡ ਕਰਕੇ ਰੱਖੋ, ਠੀਕ ਹੈ ਬਾਈ? ਓਕੇ, ਕੋਈ ਹੋਰ ਇਸ਼ੂ ਹੈ ਤਾਂ ਕਾਲ ਕਰ ਲਿਓ। Best of luck, thank you.